ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਜੀ ਸਾਡੇ ਨਾਲ ਮੌਜੂਦ ਨੇ, UK ਜਾ ਕੇ ਆਏ ਨੇ, ਯੂਨੀਵਰਸਿਟੀਆਂ 'ਚ ਗਏ, ਵਿਦਿਆਰਥੀਆਂ ਨੂੰ ਮਿਲੇ, ਚਰਚਾਵਾਂ ਬਹੁਤ ਹੋ ਰਹੀਆਂ ਨੇ ਉੱਥੇ, ਪ੍ਰਪੋਜ਼ਲ ਹੈ ਨਵੇਂ ਰੂਲਾਂ ਦੀ, Rules ਤਬਦੀਲੀ ਦਾ। ਪਰ ਤੀਰਥ ਜੀ ਨੇ UK 'ਚ ਕੀ ਕੀ ਦੇਖਿਆ, Universities ਤੋਂ ਕੀ ਸੰਕੇਤ ਹੈ, ਵਿਦਿਆਰਥੀਆਂ ਦਾ ਕੀ ਕਹਿਣਾ ਹੈ, ਤਮਾਮ ਗੱਲਾਂ ਤੀਰਥ ਜੀ ਨਾਲ ਕਰਾਂਗੇ। ਕੀ ਸੱਚਮੁੱਚ Rules ਚੇਂਜ ਦਾ ਪ੍ਰਪੋਜ਼ਲ ਅਸੈਪਟ ਹੋ ਸਕਦਾ ਹੈ? ਸਤੰਬਰ ਤੋਂ ਬਾਅਦ Rule ਬਦਲ ਸਕਦੇ? ਜੇ ਬਦਲ ਗਏ ਤਾਂ ਕੀ ਅਸਰ ਪਊਗਾ? ਸਾਰੇ ਫੈਕਟਰ ਤੀਰਥ ਜੀ ਦੀ ਜ਼ੁਬਾਨੀ ਸੁਣਦੇ ਹਾਂ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਸਾਰੇ ਵਿਸ਼ੇ ਐਡਰੈਸ ਕਰੋ।
ਸਰ, ਸਾਰਿਆਂ ਤੋਂ ਪਹਿਲਾਂ ਨਾ ਇੱਕ ਇੱਥੇ ਹੋਰ ਇੰਪੋਰਟੈਂਟ ਵਿਸ਼ਾ ਵਾ ਕਿ ਜਦੋਂ ਬੱਚਾ ਇੰਡੀਆ ਤੋਂ ਜਾਂਦਾ ਨਾ, ਉਹ ਕਿਹੜੀਆਂ ਗੱਲਾਂ ਦਾ ਖਿਆਲ ਰੱਖੇ, ਕਿਉਂਕਿ ਨਾ ਇਸ ਵੇਲੇ UK ਦਾ ਸਭ ਤੋਂ ਵੱਡੀ ਗੱਲ ਸੱਚਾਈ ਆ, ਮੈਂ ਸ਼ੋਅ ਤੇ ਵੀ ਕਹਿਣ ਨੂੰ ਤਿਆਰ ਆ, ਬੱਚੇ ਨੂੰ ਤੁਸੀਂ ਸਹੀ ਸਲਾਹ ਵੀ ਦੇ ਦੋ, ਪਤਾ ਕਹਿੰਦਾ ਪੈਕੇਜ ਕਰਦੇ ਆ, ਆਹ ਕਰਦੇ ਆ ਜੀ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ। ਤੇ ਦੱਸ ਦੇਵਾਂ ਜੀ, ਅਸੀਂ ਵੀ ਕਰ ਰਹੇ ਹਾਂ ਬੱਚਿਆਂ ਨੇ, ਕਿਉਂਕਿ ਸਾਨੂੰ ਵੀ ਪਤਾ ਕਿ ਉੱਥੇ ਵੀਜ਼ਾ ਦੀ ਪ੍ਰੋਬੇਬਿਲਿਟੀ ਅੱਜ ਦੀ ਡੇਟ 'ਚ ਕਾਫੀ High ਆ ਤੇ ਬਿਲਕੁਲ ਵੀਜ਼ਾ ਵੀ ਆਉਣਾ, ਸਾਰਾ ਕੁਝ ਵੀ ਆਉਣਾ। ਬਟ ਹਾਂ, ਇੱਕੋ ਚੀਜ਼ ਦੀ ਲੋੜ ਆ ਕਿ ਤੁਹਾਡੇ ਏਜੰਟ ਦੇ Universities ਦੇ ਨਾਲ ਕੰਟੈਕਟ ਕਿੱਦਾਂ ਦੇ ਆ, ਤੇ ਸਭ ਤੋਂ ਮੋਸਟ ਇੰਪੋਰਟੈਂਟ ਤੇ ਤੁਹਾਡੀ ਫੀਸ ਕਿੰਨੀ ਪੇ ਹੋਈ ਆ, ਕਿਤੇ ਤੁਸੀਂ ਏਜੰਟਾਂ ਦੀ ਸਾਹਮਣੇ ਜੇਬ ਤਾਂ ਨਹੀਂ ਭਰੀ ਹੈਗੀ। ਇਹ ਚੀਜ਼ਾਂ ਬਹੁਤ ਇੰਪੋਰਟੈਂਟ ਹੈ, ਕਿਉਂਕਿ ਉੱਥੇ ਬੱਚਾ ਜਾ ਕੇ ਫਸਦਾ, ਕਿਉਂਕਿ UK ਉਹ ਕੰਟਰੀ ਆ ਜਿੱਥੇ ਉੱਥੇ ਜਾ ਕੇ ਕਾਲਜ ਜਿਹੜੀ University ਚੇਂਜ ਨਹੀਂ ਹੋਣੀ ਹੈਗੀ। ਸੋ ਇਸ ਲਈ ਸੋਚ ਸਮਝ ਕੇ ਜਾਓ। ਜੇ ਤੁਸੀਂ ਘੱਟ ਖਰਚੇ ਤੇ ਉੱਥੇ ਜਾਓਗੇ, ਸਹੀ University ਜਾਓਗੇ, ਸਹੀ ਲੋਕੇਸ਼ਨ ਜਾਓਗੇ, ਸਰ UK ਨਾਲ ਦੀ ਕੰਟਰੀ ਨਹੀਂ ਹੈਗੀ ਜੇ ਤੁਸੀਂ ਆਪਣੀ ਜ਼ਿੰਦਗੀ ਬਣਾਉਣੀ ਹੈ। ਕਿਉਂਕਿ ਮੈਂ ਤਾਂ ਆਪ ਉੱਥੇ ਦਾ ਪੜ੍ਹਿਆ, ਹੁਣ ਵੀ ਵਿਜ਼ਿਟ ਕਰਕੇ ਆਇਆ ਤੇ ਬੱਚੇ ਬਹੁਤ ਵਧੀਆ ਨਜ਼ਾਰੇ ਵੀ ਲੈ ਰਹੇ ਆ ਤੇ ਕਿਸੇ ਤਰ੍ਹਾਂ ਦੀ ਟੈਨਸ਼ਨ ਨਹੀਂ ਹੈਗੀ। ਦੂਜਾ ਜਿਹੜਾ ਮੇਨ ਮੁੱਦਾ ਹੈਗਾ ਕਿ ਹੁਣ Rule ਚੇਂਜ ਹੋਣ ਵਾਲੇ ਆ ਤੇ ਬੱਚਿਆਂ ਨੂੰ ਉੱਥੇ ਇੱਕ ਡਰ ਦਾ ਮਾਹੌਲ ਆ ਤੇ ਕਿੱਦਾਂ, ਤੇ ਮੈਂ ਅੱਗੇ ਦੱਸਣਾ ਚਾਹੂੰਗਾ ਯਾਰ, Rule ਕਦੀ ਫਿਕਸ ਰਹਿੰਦੇ ਨਹੀਂ। Rule ਤਾਂ ਹਮੇਸ਼ਾ ਹੀ ਅੱਜ ਤੱਕ ਜ਼ਿੰਦਗੀ ਦਾ ਰੂਲਾਂ ਦਾ ਅਸੂਲ ਆ, Rule ਤਾਂ ਚੇਂਜ ਹੁੰਦੇ ਹੀ ਆਏ ਆ, ਠੀਕ ਹੈ ਨਾ। ਸੋ ਇਸੇ ਚੀਜ਼ ਨੇ ਮੈਂ ਹਰ ਬੱਚੇ ਨੂੰ ਕਹੂੰਗਾ ਕਿ ਯਾਰ ਥੋੜ੍ਹਾ ਜਿਹਾ ਜਿਗਰਾ ਜਿਹਾ ਰੱਖਿਆ ਕਰੋ। ਜੇ ਮੈਂ ਅੱਜ ਪਹਿਲੀ ਗੱਲ ਕਰਾਂ, ਜਦੋਂ ਅਸੀਂ ਪੜ੍ਹਨ ਗਏ ਸੀ ਯਾਰ, Work Permit ਹੁੰਦਾ ਹੀ ਨਹੀਂ ਸੀਗਾ, ਠੀਕ ਹੈ ਨਾ। ਤੁਹਾਨੂੰ ਤੁਹਾਡੀ ਕੰਟਰੀ ਉੱਥੇ ਦੀ ਉਹਨਾਂ ਦੀ ਪੜ੍ਹ ਕੇ ਕੰਟਰੀ ਛੱਡਣੀ ਪੈਂਦੀ ਸੀਗੀ। ਤੇ ਉਸ ਤੋਂ ਬਾਅਦ ਜਿਹੜਾ Work Permit ਜਿਹੜਾ ਇੰਟਰੋਡਿਊਸ ਕੀਤਾ ਬੈਕ ਇਨ 2018 ਵਿੱਚ ਇਹਨਾਂ ਨੇ ਕੀਤਾ, ਸਪਾਊਸ ਵੀਜ਼ਾ ਚੱਲਿਆ, ਫਿਰ ਚੇਂਜ ਹੋਇਆ। ਹੁਣ ਇਹਨੇ ਥੋੜ੍ਹਾ ਜਿਹਾ Work Permit ਘਟਾਉਣ ਦੀ ਗੱਲ ਕੀਤੀ ਆ, ਜੇ ਅੱਜ ਘਟਾਉਣ ਦੀ ਦੁਬਾਰਾ ਫਿਰ ਵਧਣਗੇ। ਸੋ ਚੀਜ਼ਾਂ ਚੱਲਦੀਆਂ ਰਹਿਣੀਆਂ, ਪਰ ਇੱਥੇ ਮੇਨ ਕੜੀ ਪਤਾ ਕੀ ਜਿਹੜੀ ਸਾਰੇ ਆਪਾਂ ਮਿਸ ਕਰਦੇ ਆ। ਸੋ ਅੱਜ ਨਾ ਇੱਕ ਸਟੋਰੀ ਤੁਹਾਡੇ ਨਾਲ ਸਾਂਝੀ ਕਰਨੀ ਆ ਜੋ ਮੇਰੇ ਨਾਲ ਉੱਥੇ ਹੋਈ ਵੀ ਆ, ਬੱਚੇ ਮਿਲੇ ਆ। ਸੋ ਇੰਸਟਾਗ੍ਰਾਮ ਤੇ ਉਹਦੀ ਸਟੋਰੀ ਵੀ ਸਾਂਝੀ ਕਰੂੰਗਾ ਮੈਂ ਤੁਹਾਡੇ ਨਾਲ। ਤੇ ਨਾ ਮੈਂ ਨਾ 2 ਸਾਲ ਪਹਿਲਾਂ ਨਾ ਮੈਂ ਡੀ ਮੌਂਟਫੋਰਟ University ਗਿਆ ਸੀ, DMU ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਉੱਥੇ ਨਾ ਬੱਚੇ ਉਸ ਵੇਲੇ ਨਾ ਇੱਕ ਨਵੀਂ UK ਵੱਲ ਭੀੜ ਚੱਲੀ ਹੋਈ ਸੀ ਕਿ UK ਦਾ ਵੀਜ਼ਾ ਕਨਵਰਟ ਕਰਾ ਲਓ। ਬੜੇ ਬੱਚਿਆਂ ਨੇ ਕਰਾਇਆ ਜੀ, ਹਿਸਾਬ ਹੀ ਨਹੀਂ, ਕੋਸਟ ਜਿਹਨੂੰ ਕਹਿੰਦੇ, ਕਿਉਂਕਿ ਨਾ ਇੱਕ ਪੈਸਾ ਇੱਕ ਚੀਜ਼ ਹੀ ਇਦਾਂ ਦੀ ਹੈ ਨਾ ਕਿ ਬੰਦਾ ਕਹਿੰਦਾ ਕਿ ਅੱਜ ਹੀ ਫਟਾਫਟ ਕਮਾਉਣਾ ਸ਼ੁਰੂ ਕਰ ਦਿੰਦਾ। ਤੇ ਖਾਸ ਤੌਰ ਤੇ ਬੱਚਿਆਂ ਨੂੰ ਤਾਂ ਅਸੀਂ ਵੀ ਇੰਨਾ ਉਮਰਾਂ ਚੋਂ ਲੰਘੇ ਤੇ ਕਾਹਲੀ ਤਾਂ ਹੁੰਦੀ ਆ, ਠੀਕ ਹੈ ਨਾ, ਕਿ ਫਟਾਫਟ ਕਮਾਉਣਾ। ਤੇ ਇਸ ਵੇਲੇ ਮਾਪਿਆਂ ਦਾ ਸਭ ਤੋਂ ਵੱਡਾ ਫਰਜ਼ ਬਣਦਾ ਕਿ ਹਮੇਸ਼ਾ ਕਿ ਬੱਚੇ ਨੂੰ ਕਹੋ ਭਰਾ ਸਫ਼ਰ ਲੰਬਾ ਰਸਤਾ ਚੁਣ ਲਈਂ, ਪਰ ਸ਼ੋਰਟ ਕੱਟ ਨਹੀਂ ਚੁਣਨਾ। ਤੇ ਉਦੋਂ ਨਾ ਕਈ ਬੱਚੇ ਮੈਨੂੰ ਅੱਜ ਵੀ ਯਾਦ ਹੈ ਡੀ ਮੌਂਟਫੋਰਟ University ਮਿਲੇ ਸੀਗੇ। ਉਹ ਸਟੋਰੀ ਮੇਰੀ ਅੱਜ ਵੀ ਇੰਸਟਾਗ੍ਰਾਮ ਤੇ ਪਈ ਹੋਈ ਹੈ ਪੁਰਾਣੀ।
ਤੇ ਉੱਥੇ ਮਿਲੇ ਸੀ ਤੇ ਬੱਚੇ ਨਾਲ ਸਲਾਹ ਲੈਣ ਲੱਗ ਪਏ ਕਿ ਸਰ ਕੀ ਕਰੀਏ, ਕਿੱਦਾਂ ਕਰੀਏ, ਕੀ ਕਰੀਏ। ਤੇ ਮੇਰੇ ਤਾਂ ਬੱਚਿਆਂ ਨੂੰ ਜੋ ਮੈਂ ਉਹਨਾਂ ਨੂੰ ਸਵਾਲ ਪੁੱਛਿਆ ਕਿ ਬੇਟਾ ਪੜ੍ਹਾਈ, ਕਹਿੰਦੇ ਜੀ ਠੀਕ ਠਾਕ ਚੱਲ ਰਹੀ ਹੈ, ਪਰ ਨਾ ਸਾਰੇ ਬੱਚੇ ਉੱਧਰ ਨੂੰ ਜਾ ਰਹੇ ਆ। ਤੇ ਮੈਂ ਤਾਂ ਬੱਚੇ ਨੂੰ ਇਹ ਕਿਹਾ ਸੀ, ਮੈਂ ਕਿਹਾ ਬੇਟਾ ਕਿੰਨੇ ਪੈਸੇ ਤੇਰੇ ਉੱਥੇ ਲੱਗਣੇ ਆ ਜੇ ਕਨਵਰਟ ਕਰਾਉਂਦਾ? ਉਹੀ ਉਦੋਂ 20, 25, 30 ਹਜ਼ਾਰ ਰੇਟ, ਜੋ ਵੀ ਵਟਐਵਰ ਰੇਟ ਚੱਲਦਾ ਸੀਗਾ। ਤੇ ਮੈਂ ਕਿਹਾ ਤੂੰ 2 ਸਾਲਾਂ ਦੀ ਤਾਂ ਤੇਰੀ ਫੀਸ ਹੀ ਆ, ਸੋ ਉਹ ਤੋਂ ਚੰਗਾ ਨਹੀਂ ਕਿ ਤੂੰ ਸਹਿੰਦੇ ਸਹਿੰਦੇ ਜਿਗਰੇ ਦੇ ਨਾਲ ਜਿਹੜੇ ਪੈਸੇ ਉੱਥੇ ਦੇਣੇ ਆ, ਸਗੋਂ ਤੇ ਕਿਸ਼ਤਾਂ 'ਚ ਦੇ ਕੇ ਜੇ ਪੜ੍ਹਾਈ ਪੂਰੀ ਕਰੇ, ਫਿਰ ਹੀ ਤਾਂ ਤੈਨੂੰ 2 ਸਾਲ ਦਾ Work Permit ਮਿਲਣਾ ਹੀ ਆ ਨਾ, ਜਿਹੜਾ ਤੂੰ ਉੱਥੇ ਲੈਣਾ ਹੈਗਾ। ਹੁਣ ਤੁਸੀਂ ਦੱਸੋ, ਹੁਣ ਉਹਨਾਂ ਨੇ ਇਹ ਵੀ ਕਰ ਦਿੱਤਾ ਜਿਹੜਾ Work Permit, ਸਭ ਨੂੰ ਪਤਾ ਕੋਸਟ ਵੀ ਥੋੜ੍ਹੀ ਔਖੀ ਚੇਂਜ ਹੋਈ ਹੈ, Work Permit ਨਹੀਂ ਕਨਵਰਟ ਹੁੰਦੇ, ਤੇ ਜਿਹੜਾ 5 ਤੋਂ 10 ਸਾਲ ਵਾਲਾ ਵੀ ਪ੍ਰਪੋਜ਼ਲ ਸੋਚ ਰਹੇ ਆ, ਤੇ ਬੱਚਿਆਂ ਨੂੰ ਉਹ ਵੀ ਟੈਨਸ਼ਨ ਆ, EMPLOYER ਦੇ ਨਖਰੇ ਵੀ ਸਹਿਣੇ ਪੈ ਰਹੇ ਆ। ਪਰ ਅੱਜ ਮੈਂ ਖੁਸ਼ੀ ਦੀ ਗੱਲ ਦੱਸਾਂ, ਬੱਚੇ ਆਪ ਆਏ, ਹੁਣ ਡਿਗਰੀਆਂ ਕੰਪਲੀਟ ਕਰਨ ਵਾਲੇ ਪਾਸੇ ਜਿਹੜੇ ਕਿ ਲਾਗੇ ਜਿਹੜੇ ਕਿ ਆ ਚੁੱਕੇ ਆ, ਤੇ ਹੁਣੇ ਤੋਂ ਹੀ ਜਿਹੜੀਆਂ ਕਿ ਉਹਨਾਂ ਨੂੰ ਪ੍ਰਪੋਜ਼ਲਾਂ ਜਿਹੜੀਆਂ ਕਿ ਆਉਣੀਆਂ ਸ਼ੁਰੂ ਹੋ ਚੁੱਕੀਆਂ ਪਲੇਸਮੈਂਟਸ ਦੀਆਂ, ਜਿਹੜੀ ਕਿ ਮੈਂ ਤਾਂ ਕਹੂੰਗਾ ਮੇਰੇ ਲਈ ਬੜੀ ਵੱਡੀ ਖੁਸ਼ੀ ਦੀ ਗੱਲ ਕਿ ਜਦੋਂ ਬੱਚਾ ਤੁਹਾਡੇ ਨਾਲ ਆਪ ਕੰਟੈਕਟ ਕਰੇ, ਕਿਉਂਕਿ ਮੈਂ ਸਟੋਰੀ ਪਾਈ ਸੀ ਇੰਸਟਾਗ੍ਰਾਮ ਤੇ ਜਦੋਂ, ਤੇ ਬੱਚੇ ਦਾ ਸਪੈਸ਼ਲੀ, ਜਦ ਕਿ ਉਹ ਬੱਚਾ ਮੇਰਾ ਨਹੀਂ UK ਭੇਜਿਆ ਹੋਇਆ ਸੀ, ਸਿਰਫ ਉਦੋਂ ਸਲਾਹ ਲੈ ਕੇ ਜਿਹੜਾ ਉੱਥੇ ਟਿਕਿਆ ਰਿਹਾ, ਆਪਣੀ ਪੜ੍ਹਾਈ ਕੰਪਲੀਟ ਕੀਤੀ, ਤਾਂ ਆਪਣੀ ਪਲੇਸਮੈਂਟ ਦੀ ਵੀ ਉਹਨੇ ਗੱਲ ਦੱਸੀ ਕਿ ਹਾਂਜੀ ਮੇਰੀ ਪਲੇਸਮੈਂਟ ਸਰ ਹੋ ਗਈ ਆ। ਤੇ ਨਾਲੇ ਸਪੈਸ਼ਲੀ ਦੱਸੋ ਜੀ ਉਸ ਬੱਚੇ ਦਾ ਕੱਦ ਕਿੱਡਾ ਉੱਚਾ ਹੋ ਗਿਆ। ਕੱਦ ਇਹ ਨਹੀਂ ਕਿ ਹਾਈਟ ਵੱਧ ਗਈ UK ਜਾ ਕੇ, ਕੱਦ ਮੀਨਸ ਬੱਚਾ ਪਲੱਸ 2 ਤੋਂ ਹੁਣ UK ਦਾ ਡਿਗਰੀ ਹੋਲਡਰ ਹੋ ਗਿਆ। ਤੇ ਜਿਹੜੀ ਬਹੁਤ ਵੱਡੀ ਗੱਲ ਆ, ਜਿਹੜੀ ਕਿ ਪਿਛਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਭੀੜ ਦੇ ਵਿੱਚ ਬੱਚੇ ਗਏ ਨਾ, ਅਸੀਂ ਬਹੁਤ ਘੱਟ ਬੱਚੇ ਨੇ ਡਿਗਰੀਆਂ ਕੀਤੀਆਂ, ਨਹੀਂ ਤਾਂ ਜ਼ਿਆਦਾਤਰ ਬੱਚੇ ਟਰੈਕ ਤੋਂ ਥੱਲੇ ਹੋਏ। ਤੇ ਅੱਜ ਮੈਂ ਕਹਿੰਦਾ ਇਹ ਮੇਰੀ ਗੱਲ ਹਰ ਬੱਚਾ ਉਹ ਯਾਦ ਰੱਖ ਲਏ, ਉਹਨਾਂ ਦਾ ਆਉਣ ਵਾਲਾ ਭਵਿੱਖ ਬਹੁਤ ਵਧੀਆ ਵਾ ਜਿਨ੍ਹਾਂ ਦੇ ਹੱਥਾਂ 'ਚ ਡਿਗਰੀਆਂ ਜਿਨ੍ਹਾਂ ਨੇ ਲੈ ਲਈਆਂ, ਕਿਉਂਕਿ ਉਹਨਾਂ ਨੇ ਆਪਣੇ ਆਪ ਨੂੰ ਇੱਕ ਭੀੜ ਤੋਂ ਅਲੱਗ ਹੋ ਕੇ ਆਪਣੇ ਕੱਦ ਜਿਹੜੇ ਉੱਚੇ ਕਰ ਲਏ ਆ। ਸੋ UK ਦੇ ਵਿੱਚ ਮੈਂ ਦੁਬਾਰਾ ਕਹੂੰਗਾ, ਜੇ Rule ਚੇਂਜ ਹੁੰਦੇ ਆ, Rule ਨੇ ਤਾਂ ਚੇਂਜ ਹੁੰਦੇ ਰਹਿਣਾ। ਅਸੀਂ ਕਿਹੜੇ ਮਕਸਦ ਨਾਲ ਉੱਥੇ ਗਏ ਸੀ, ਸਾਡਾ ਉਸ ਵੇਲੇ ਮੋਟਿਵ ਕੀ ਸੀਗਾ, ਤੇ ਜਿਹੜੀ ਕਿ ਉਹ ਚੀਜ਼ ਮੈਟਰ ਜਿਹੜੀ ਕਰਦੀ ਆ। ਇੱਕ ਸਟੋਰੀ ਹੋਰ ਸਾਂਝੀ ਕਰ ਲਵਾਂ ਸਰ। ਮੈਂ ਆਪਣੇ ਕਿਸੇ ਰਿਲੇਟਿਵ ਦੇ ਘਰ ਗਿਆ ਤੇ ਉੱਥੇ ਫਰੈਂਡ ਸਰਕਲ ਦੇ ਵਿੱਚ ਹੋਰ ਬੰਦੇ ਬੈਠੇ ਸੀ ਜਿਨ੍ਹਾਂ ਦਾ ਨਾ ਇੱਕ ਉਹਨਾਂ ਦਾ ਭਾਂਜਾ ਉੱਥੇ ਆਇਆ ਸੀਗਾ, ਤੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਇਹ ਸਾਡਾ ਬੱਚਾ ਆਇਆ ਕਿ ਇਹ ਵੀ ਹੁਣ ਉਹੀ ਸੇਮ ਉਹੀ ਗੱਲ, ਸਾਲ ਬਾਅਦ ਹੁਣ ਉਹ ਛੱਡਣ ਨੂੰ ਫਿਰਦਾ ਕਿ ਹੁਣ ਮੈਂ ਛੱਡ ਦੇਵਾਂ ਸਰ, ਫੀਸ ਨਹੀਂ ਦਿੱਤੀ ਜਾਣੀ, ਕੁਛ ਨਹੀਂ ਦਿੱਤੀ ਜਾਣੀ। ਤੇ ਜਦ ਮੈਂ ਉਹਨੂੰ ਪੁੱਛਿਆ ਕਿ ਬੇਟਾ ਤੇਰੀ ਫੀਸ ਕਿੰਨੀ ਹੈ, ਜਿਹੜੀ ਉਹਨੇ University ਦਾ ਨਾਮ ਲਿਆ, ਸੋ ਮੈਂ ਨਾਮ ਲੈ ਵੀ ਦਿੰਦਾ, ਕਵੈਂਟਰੀ, ਹਰ ਬੱਚੇ ਨੂੰ $5000 ਦੀ ਸਕਾਲਰਸ਼ਿਪ, 5000 ਪਾਉਂਡ ਦੀ ਸਕਾਲਰਸ਼ਿਪ ਜਿਹੜੀ ਮਿਲਦੀ ਆ, ਮੋਸਟਲੀ ਬੱਚੇ ਲੈ ਲੈਂਦੇ ਮੈਂ ਤਾਂ ਕਹੂੰਗਾ। ਤੇ ਉਹ ਬੱਚਾ ਕਹਿੰਦਾ ਜੀ ਮੈਨੂੰ ਤਾਂ ਮਿਲੀ ਨਹੀਂ। ਸੋ ਜਦੋਂ ਐਨਾਲਿਸਿਸ ਕੀਤਾ, ਸਾਰਾ ਕੁਝ ਕੀਤਾ, ਬੱਚੇ ਨੂੰ ਪਤਾ ਹੀ ਨਹੀਂ ਸੀ ਉਹਨੂੰ ਸਕਾਲਰਸ਼ਿਪ ਮਿਲੀ। ਸੋ ਮੈਂ ਦੱਸੂੰਗਾ ਕਿ ਕਿੱਡਾ, ਕਿਉਂਕਿ ਉਹਦਾ ਏਜੰਟ ਨੇ ਨਹੀਂ, ਬਿਲਕੁਲ ਉਹ ਦੁਬਾਰਾ ਕਹਿੰਦਾ ਮੇਰੇ ਏਜੰਟ ਨੇ ਨਹੀਂ ਦੱਸੀ। ਦੂਜੀ ਚੀਜ਼ ਕੀ ਸੀਗੀ, ਆਇਲਸ ਕੀਤੀ ਹੋਈ, ਆਇਲਸ ਹਾਈਡ ਕਰਤੀ। ਕਿਉਂ ਹਾਈਡ ਕਰਤੀ? ਉਹ ਬੱਚੇ ਦੀ ਵੀ ਕਹਿੰਦੇ ਜੀ ਜਿੱਦ ਸੀਗੀ ਕਿ ਮੈਂ ਸਿਰਫ ਮਈ ਇਨਟੇਕ 'ਚ ਜਾਣਾ, ਸਪਟੰਬਰ 'ਚ ਨਹੀਂ ਜਾਣਾ। ਸੋ ਉਹੀ ਗੱਲ ਨਾ, 3 ਮਹੀਨੇ ਪਹਿਲੋਂ ਜਾਣ ਦੇ ਕਰਕੇ ਉਸ ਬੱਚੇ ਨੇ ਆਪਣਾ 8-9 ਲੱਖ ਰੁਪਇਆ ਜ਼ਿਆਦਾ ਖਰਚਿਆ। ਸੋ ਕਿਤੇ ਨਾ ਕਿਤੇ ਗਲਤੀਆਂ ਸਾਡੀਆਂ ਨਾ। ਸੋ ਇਸ ਲਈ ਮੈਂ ਬੱਚਿਆਂ ਨੂੰ ਕਹੂੰਗਾ UK visa ਦੇਣਾ ਹੀ ਦੇਣਾ ਉਹਨੇ। ਅੱਜ ਮੈਂ ਇਸ ਵੱਡੀ ਸਟੇਟਮੈਂਟ ਇੱਥੇ ਦੇ ਰਿਹਾ, UK refusal ਨਹੀਂ ਦਿੰਦਾ।
ਹੁਣ ਸਰ ਪਿਛਲੇ ਸਾਡੇ ਵੀ UK ਦੇ ਕੇਸਿਸ ਨਿਕਲੇ ਆ ਸਰ, 10 ਸਾਲ 12 ਸਾਲ ਦੇ ਗੈਪ ਦਾ ਵੀ 24 ਘੰਟਿਆਂ 'ਚ ਵੀਜ਼ਾ। ਸਰ ਬਹੁਤ ਵੱਡੀ ਇਹ ਗੱਲ ਹੈਗੀ ਆ, ਸੋ ਡਰਨ ਦੀ ਲੋੜ ਨਹੀਂ ਹੈਗੀ। ਸੋ ਗੱਲ ਹੈਗੀ ਆ ਕਿ ਸਹੀ University, ਸਹੀ ਕੋਰਸ ਦੇ ਵਿੱਚ ਐਡਮਿਸ਼ਨ ਜੇ ਲੈ ਲਈ, UK ਦੇ ਵਿੱਚ ਜ਼ਿੰਦਗੀ ਬਣ ਜਾਣੀ ਆ। ਆ Rule ਚੇਂਜ ਹੁੰਦੀਆਂ ਨਾ, ਇਹ ਦੂਰ ਦੀਆਂ ਗੱਲਾਂ ਰਹਿ ਜਾਣੀਆਂ ਜੇ ਅਸੀਂ ਇੱਥੋਂ ਗਲਤ ਫੈਸਲਾ ਲੈ ਗਏ। ਸੋ ਹਜੇ ਵੀ Time ਤੁਹਾਡੇ ਕੋਲ ਹੈਗਾ ਸਪਟੰਬਰ ਇਨਟੇਕ ਵਾਸਤੇ, ਜਨਵਰੀ ਵਾਸਤੇ ਵੀ ਜੇ ਤੁਸੀਂ ਜਾਣਾ ਚਾਹੁੰਦੇ ਆ ਤੇ ਪਿਨੈਕਲ ਦੀ ਟੀਮ ਨਾਲ ਮਿਲੋ। ਬਿਲਕੁਲ ਸਾਡੇ ਤਜਰਬੇ ਦੇ ਨਾਲ ਮੈਂ ਤਾਂ ਕਹੂੰਗਾ ਹਰ ਚੀਜ਼ ਚੈੱਕ ਕਰੋ, ਚਾਹੇ ਪੇ ਆਫਟਰ ਵੀਜ਼ਾ ਦੀ ਫੈਸਿਲਿਟੀ ਜਿਹੜੀ ਲੈਣੀ ਆ ਉਹ ਵੀ ਤੁਸੀਂ ਲੈ ਸਕਦੇ ਸਾਡੇ ਕੋਲ। ਤੇ Time ਰਹਿੰਦੇ ਆਪਣਾ ਪ੍ਰੋਸੈਸ ਸ਼ੁਰੂ ਕਰੋ ਤੇ ਆਪਣੇ ਬਾਹਰ ਜਾਣ ਦਾ ਸੁਪਨਾ ਜੈਨੂਅਨ ਤੇ ਇਮਾਨਦਾਰ ਤਰੀਕੇ ਨਾਲ ਪੂਰੇ ਕਰੋ। ਬਾਕੀ ਇਹ Rules ਚੇਂਜ ਹੋਣਾ ਨਹੀਂ ਹੋਣਾ, ਇਹ ਮੈਟਰ ਉਦੋਂ ਕਰੇਗਾ ਜੇ ਮੈਂ ਆਫ ਟਰੈਕ ਹੋ ਗਿਆ, ਠੀਕ ਹੈ ਨਾ। ਬਾਕੀ Rule ਇਹ ਚੇਂਜ ਹੋਣ ਦੇ ਤਾਂ ਦੱਸ ਦੇਵਾਂ ਸ਼ਾਰਟ ਦੇ ਵਿੱਚ, ਯੈਸ ਉਮੀਦ ਹੈਗੀ ਆ ਇੰਪਲੀਮੈਂਟ ਜਿਹੜੇ ਹੋ ਜਾਣੇ ਆ, ਪਰ ਹੋ ਜਾਣ। ਪਰ ਜੇ ਮੈਂ ਆਪਣੇ ਸਹੀ ਟਰੈਕ ਤੇ ਗਿਆ, ਜਿਹੜਾ ਮੇਰਾ ਮਕਸਦ ਸੀਗਾ, ਫਿਰ ਮੈਂ ਸਿਰਾ ਜਿਹੜਾ ਕਿ ਜ਼ਿੰਦਗੀ 'ਚ ਲਾਈ ਜਾਣਾ ਵਾ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਸੋ ਸਾਰੇ ਵਿਦਿਆਰਥੀ ਜ਼ਰੂਰ, ਕੋਈ ਕਨਫਿਊਜ਼ਨ ਹੈ, 85578 85578 ਤੇ ਗੱਲ ਕਰੋ, ਤੀਰਥ ਜੀ ਤੋਂ ਸਲਾਹ ਲਓ, ਕਨਫਿਊਜ਼ਨ ਹੈ ਉਹਨੂੰ ਦੂਰ ਕਰੋ, ਤਸੱਲੀ ਕਰੋ, ਫਿਰ ਫੈਸਲੇ ਕਰੋ। ਧੰਨਵਾਦ।